ਮਹਾਰਾਸ਼ਟਰ ਦੇ ਇੱਕ ਹੈਕਰ ਨੂੰ ਪੰਜ ਛੇ ਮਹੀਨੇ ਕਿਡਨੈਪ ਕਰਕੇ ਉਹਦੇ ਕੋਲੋਂ ਅ, ਕਰੋੜਾਂ ਰੁਪਏ ਦੀ ਅ, ਰਕਮ ਆਪਣੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰਾਉਣ ਦੇ ਮਾਮਲੇ ਦੇ ਵਿੱਚ ਦੋ ਅ, ਜਿਹੜੇ ਆਰੋਪੀਆਂ ਨੂੰ ਚੰਡੀਗੜ੍ਹ ਪੁਲਿਸ ਨੇ ਪਕੜਿਆਗਾ। ਪਕੜੇ ਗਏ ਆਰੋਪੀਆਂ ਨੇ ਜਿਹੜਾ ਹੈਗਾ ਅ, ਮਹਾਰਾਸ਼ਟਰ ਦਾ ਜਿਹੜਾ ਸੀਗਾ ਅ, ਕੰਪ- ਸ਼ਿਕਾਇਤਕਰਤਾ ਪੀੜਤ, ਉਹਨੂੰ ਪੰਜ ਛੇ ਮਹੀਨੇ ਜਿਹੜਾ ਹੈਗਾ ਆਪਣੇ ਅ, ਕੋਲ ਜਿਹੜਾ ਹੈਗਾ ਕਿਡਨੈਪ ਕਰਕੇ ਰੱਖਿਆ ਤੇ ਪੰਜਾਬ ਦੇ ਅਲੱਗ-ਅਲੱਗ ਹੋਟਲਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਅ, ਰੱਖਿਆ ਗਿਆ ਤੇ ਉਹਦੇ ਕੋਲੋਂ ਜਿਹੜਾ ਹੈਗਾ ਕਰੋੜਾਂ ਰੁਪਏ ਦੀ ਰਕਮ ਜਿਹੜੀ ਹੈਗੀ ਆਪਣੇ ਖਾਤੇ 'ਚ ਕਰਾਉਣਾ ਚਾਹੁੰਦੇ ਸੀਗੇ। ਕੁਲਦੀਪ ਜੀ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਕੀ ਹੈ ਆਰੋਪ ਜੀ?
तीन दिन का रिमांड है जी। बाकी आरोप किडनैपिंग, एक्सटॉर्शन के हैं, वो अभी हम केस अंडर इन्वेस्टिगेशन, उसको वेरीफाई कर रहे हैं।
ਕਿਸ ਤਰ੍ਹਾਂ ਇਹਨਾਂ ਨੇ ਕਿੱਥੇ ਰੱਖਿਆ ਸੀਗਾ ਉਹਨੂੰ ਕਿਡਨੈਪ ਨੂੰ, ਕਿੰਨੀ ਦੇਰ ਤੇ ਕਿਡਨੈਪ ਕਰਕੇ ਰੱਖਿਆ ਸੀਗਾ?
ਇਹਨਾਂ ਕੋਲ तो मैं ख्याल अभी एक डेढ़ महीने से ही था। बाकी ड्यूरिंग अभी पुलिस रिमांड ਆਪਾਂ वेरीफाई करेंगे ਇਹਨਾਂ ਦੇ ਬਾਰੇ में क्या क्या इन्होंने किस तरह ਕਿੱਥੇ ਕਿੱਥੇ ਰੱਖਿਆ।
ਕਿ ਕਿ- ਕੀ ਕਰਨਾ, ਮੇਨ ਮਕਸਦ ਕੀ ਸੀਗਾ ਇਹਨਾਂ ਦਾ ਜੀ?
वो कुछ नहीं जी, वो मेरे ख्याल हैकर इन्होंने किया था, वो अकाउंट में ट्रांस पैसे वगैरह ट्रांसफर करने का कुछ ऐसा मैटर है।
ਅੱਛਾ ਜੀ।
हाँ, बाकी ऊपर सीनियर ऑफिसर्स के पास भेज देंगे, प्रेस कॉन्फ्रेंस में बताई जाएगी डिटेल्स।
ਠੀਕ ਹੈ ਜੀ। ਹੁਣ ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
तीन दिन का रिमांड मिला जी।
ਬਿਲਕੁਲ ਜੀ, ਇਹ ਪਕੜੇ ਗਏ ਆਰੋਪੀ ਨੇ, ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਜਿਹੜਾ ਹੈਗਾ ਤਿੰਨ ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਭੇਜਿਆਗਾ।
ਕੱਲ ਚੌਵੀ ਸਤੰਬਰ ਨੂੰ ਪੀਐਸ ਛੱਤੀ ਚੰਡੀਗੜ੍ਹ ਪੁਲਿਸ ਦੀ ਕਾਰਵਾਈ 'ਚ ਸਾਡੇ ਬੀਟ ਅਫਸਰਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਤੇ ਉਹਨਾਂ ਨੇ ਇੱਕ ਰਾਹ ਜਾਂਦੇ ਗੱਡੀ 'ਚ ਇੱਕ ਬੰਦੇ ਨੂੰ ਸ਼ੱਕ ਦੇ ਬਿਨਾਂ ਤੇ ਗੱਡੀ ਦੀ ਫੋਲੋ ਕੀਤਾ, ਜਿਨ੍ਹਾਂ 'ਚ ਉਹਨਾਂ ਨੂੰ ਲੱਗਿਆ ਸੀ ਕਿ ਕੋਈ ਕਿਡਨੈਪ ਕਰਕੇ ਇੱਕ ਬੰਦੇ ਨੂੰ ਲੈ ਕੇ ਜਾ ਰਿਹਾ ਹੈ। ਉਸ ਗੱਡੀ ਨੂੰ ਫੋਲੋ ਕਰਕੇ ਸਾਡੀ ਟੀਮ ਨੇ ਦੋ ਦੋਸ਼ੀ ਤੇ ਇੱਕ ਬੰਦਾ ਜਿਹਨੂੰ ਕਿਡਨੈਪ ਕੀਤਾ ਜਾ ਰਿਹਾ ਸੀ, ਉਹਨੂੰ ਰਿਕਵਰ ਕੀਤਾ ਹੈ। ਜਿਹੜਾ ਬੰਦਾ ਕਿਡਨੈਪ ਹੋਇਆ ਸੀ, ਉਹਦਾ ਨਾਮ ਮਨੀਸ਼ ਬੰਗਾਲੇ ਹੈ ਤੇ ਉਹ ਮਹਾਰਾਸ਼ਟਰ ਦਾ ਰਹਿਣ ਵਾਲਾ ਹੈ। ਦੋ ਕਿਡਨੈਪਰਸ ਜਿਹੜੇ ਵਿਕਟਿਮ ਨੇ ਦੱਸੇ ਕਿ ਦੋ ਜਣੇ ਉਹਨਾਂ ਨੂੰ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਉਹਨਾਂ ਚੋਂ ਇੱਕ ਰਣਜੀਤ ਸਿੰਘ ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇੱਕ ਰਵੀ ਸ਼ਰਮਾ ਜੋ ਹੁਸ਼ਿਆਰਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਇਹ ਦੋਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹ ਦੋ ਮੁਜਰਮ ਅਸੀਂ ਪੇਸ਼ ਕੀਤੇ ਹਨ ਕੋਰਟ ਤੇ ਤਿੰਨ ਦਿਨ ਦੀ ਸਾਡੇ ਕੋਲ ਪੁਲਿਸ ਕਸਟਡੀ 'ਚ ਨੇ। ਇਸ ਮਾਮਲੇ ਦੀ ਅੱਗੇ ਤਫਤੀਸ਼ ਚੱਲ ਰਹੀ ਹੈ।
ਦੱਸ ਦਈਏ ਕਿ ਇਹਨਾਂ ਵੱਲੋਂ ਇੱਕ ਮਹਾਰਾਸ਼ਟਰ ਦਾ ਇੱਕ ਹੈਕਰ ਸੀਗਾ, ਉਹਨੂੰ ਅ, ਜਿਹੜਾ ਹੈਗਾ ਆਪਣੇ ਕਿਡਨੈਪ ਕਰਕੇ ਉਹਦੇ ਕੋਲੋਂ ਕਰੋੜਾਂ ਰੁਪਏ ਆਪਣੇ ਖਾਤਿਆਂ ਦੇ ਵਿੱਚ ਟ੍ਰਾਂਸਫਰਿੰਗ ਦੇ ਆਰੋਪ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਤਿੰਨ ਦਿਨ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਨੇ। ਕੈਮਰਾਮੈਨ ਰੰਜੇ ਨਾਲ ਦਲਜੀਤ ਸਿੰਘ, PTC News, ਚੰਡੀਗੜ੍ਹ।